ਹਲਕਾ GURUHARSAHAI ਦੇ ਪਿੰਡ ਤੁਲਸੀਵਾਲਾ ਦੇ ਵਿੱਚ ਮੌਜੂਦ ਹੈਗੇ ਆ ਤੇ ਜਿਸ ਘਰ ਦੇ ਵਿੱਚ ਅਸੀਂ ਮੌਜੂਦ ਆ, ਇਸ ਪਰਿਵਾਰ ਦੀ ਦਾਸਤਾਂ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਣਾ। ਘਰ ਦਾ ਮੁਖੀ ਨੌਜਵਾਨ ਕੈਂਸਰ ਦੇ ਕਾਰਨ ਇਸ ਫਾਨੀ ਸੰਸਾਰ ਨੂੰ ਇਸੇ ਸਾਲ 6/1/2025 ਨੂੰ ਅਲਵਿਦਾ ਕਹਿ ਜਾਂਦਾ, ਪਰਿਵਾਰ ਨੂੰ ਛੱਡ ਕੇ ਚਲਾ ਜਾਂਦਾ, ਕੈਂਸਰ ਦੇ ਕਾਰਨ ਮੌਤ ਹੋ ਜਾਂਦੀ। ਉਸ ਮੌਤ ਹੋ ਜਾਣ ਤੋਂ ਬਾਅਦ ਪਰਿਵਾਰ ਦੇ ਜਿਹੜੇ ਹੁਣ ਹਾਲਾਤ ਹੈਗੇ ਆ, ਕਰਜ਼ਾ ਜਿਹੜਾ ਹੈ ਲੱਖਾਂ ਰੁਪਏ ਦਾ ਪਰਿਵਾਰ ਤੇ ਕਰਜ਼ਾ ਹੋ ਗਿਆ, ਘਰ ਦਾ ਮੁਖੀ ਚਲਾ ਗਿਆ, ਹੁਣ ਘਰ ਦੇ ਵਿੱਚ ਕਮਾਉਣ ਵਾਲਾ ਕੋਈ ਨਹੀਂ ਆ। ਪਰਿਵਾਰ ਦੇ ਵਿੱਚ ਤਿੰਨ ਛੋਟੇ ਛੋਟੇ ਬੱਚੇ ਹੈਗੇ ਆ। ਗੁਰਮੀਤ ਸਿੰਘ ਹੋਰੀ ਨੇ, ਇਹ ਗੁਰਮੀਤ ਹੈ ਤੇ ਗੁਰਮੀਤ ਦੀ ਕੈਂਸਰ ਦੇ ਕਾਰਨ ਮੌਤ ਹੋ ਗਈ ਆ ਤੇ ਇਹ ਦੇਖ ਸਕਦੇ ਹੋ ਪਰਿਵਾਰਕ ਮੈਂਬਰਾਂ ਦੇ ਮਾਤਾ ਜੀ ਵੀ ਬੈਠੇ ਆ ਤੇ ਨਾਲ ਹੀ ਦੋ ਇਹ ਛੋਟੇ ਬੱਚੇ ਨੇ, ਇੱਕ ਛੋਟੀ ਗੁੜੀਆ ਹੈ ਤੇ ਉਹਦੇ ਘਰ ਵਾਲੇ ਵੀ ਮੌਜੂਦ ਹੈਗੇ ਆ। ਮਾਤਾ, ਕੀ ਹੋਇਆ ਸੀ ਗੁਰਮੀਤ ਹੋਰਾਂ ਨੂੰ, ਕੀ ਬਿਮਾਰੀ ਸੀ?
ਪਹਿਲਾਂ ਤਾਂ ਸੈੱਲ ਘਟੇ ਸੀ ਤਾਂ ਅਸੀਂ ਬੀਕਾਨੇਰ ਵੀ ਲਈ ਫਿਰੇ। ਪਹਿਲਾਂ ਅਸੀਂ ਲੈ ਗਏ ਇੱਥੇ ਆਪਣੇ ਬਠਿੰਡੇ, ਉੱਥੇ ਵੀ ਸਾਨੂੰ ਜਵਾਬ ਮਿਲਾ। ਦੂਜੀ ਥਾਂ ਵੀ ਰੱਖਿਆ 10-12 ਦਿਨ, ਐਮਜ 'ਚ ਰੱਖਾ 10-12 ਦਿਨ, ਸ਼ਾਇਦ ਦੂਜੇ ਦੇਸ਼ 'ਚ ਰੱਖਾ। ਬਾਅਦ 'ਚ ਅਸੀਂ ਜੇ PGI ਜਵਾਬ ਦੇ ਦਿੱਤਾ, ਬਾਅਦ 'ਚ ਗੰਗਾ ਨਗਰ ਲੈ ਗਏ, ਫਿਰ ਅਸੀਂ ਬੀਕਾਨੇਰ ਦਵਾਈ ਚੱਲਦੀ, ਸਾਲ ਹੋ ਗਿਆ ਉੱਥੇ ਹੀ ਘਰ ਬਾਰ ਲਾ ਲਿਆ ਜੋ ਵੀ ਹੈਗਾ ਸੀ। ਸਾਡੇ ਕੋਲ ਕੋਈ ਪੈਸਾ ਧੇਲਾ ਨਹੀਂ ਰਹਿ ਗਿਆ, ਨਾ ਉਹਦਾ ਭਰਾ ਕੋਈ ਕਮਾਉਣ ਵਾਲਾ, ਉਹਦਾ ਪਿਓ ਪਿਛਲੇ ਸਾਲ ਦੀ ਡੈਥ ਹੋ ਗਈ। ਸਾਡਾ ਹੁਣ ਕੋਈ ਕਮਾਉਣ ਵਾਲਾ ਨਹੀਂ। ਉੱਥੇ ਹੀ ਬੀਕਾਨੇਰ ਹੀ ਮੁੱਕਿਆ, ਉਹਦਾ ਬਰਥ ਸਰਟੀਫਿਕੇਟ ਉੱਥੋਂ ਦਾ ਵੀ ਬਣਿਆ। 10 ਦਿਨ ਅਸੀਂ ਦਾਖਲ ਰੱਖਿਆ ਤੇ 11ਵੇਂ ਦਿਨ ਮੁੱਕਿਆ ਹੈ।
ਕਰਜ਼ਾ ਕਿੰਨਾ ਹੋ ਗਿਆ?
ਕਰਜ਼ਾ 8-10 ਲੱਖ ਹੋ ਗਿਆ ਸਾਡੇ ਤੇ।
8-10 ਲੱਖ।
ਸਾਡੇ ਕੋਲ ਨਾ ਪੈਲੀ, ਨਾ ਸਾਡਾ ਕੋਈ ਕਮਾਉਣ ਵਾਲਾ ਰਹਿ ਗਿਆ, ਨਾ ਸਾਡਾ ਕੋਈ ਕੁਛ। ਅਸੀਂ ਦੋਵੇਂ ਨੂੰਹ ਸੱਸ ਬੈਠੀਆਂ ਘਰ ਦੇ ਵਿੱਚ, ਸਾਡਾ ਬੰਦਾ ਨਹੀਂ ਰਹਿ ਗਿਆ। ਅਸੀਂ ਕਿੱਧਰ ਜਾਈਏ? ਸਾਡਾ ਕੋਈ ਨਹੀਂ ਕਮਾਉਣ ਵਾਲਾ ਹੈਗਾ, ਅਸੀਂ ਕਿੱਧਰ ਜਾਈਏ?
ਬਿਲਕੁਲ ਜੀ, ਤੁਸੀਂ ਸੁਣ ਰਿਹਾ ਇਹ ਮਾਤਾ ਨੇ ਉਹਦੇ ਤੇ ਇਹ ਗੁਰਮੀਤ ਸਿੰਘ ਹੋਰਾਂ ਦੀ ਤਸਵੀਰ ਹੈ, ਛੋਟਾ ਬੱਚਾ ਹੈ। ਕੀ ਹੋਇਆ ਸੀ ਤੇਰੇ ਪਾਪਾ ਨੂੰ?
ਉਹ ਬੀਕਾਨੇਰ ਦਾਖਲ ਰੱਖਿਆ, 2 ਦਿਨ ਉਹਨੇ ਰੋਟੀ ਛੱਡੀ ਏ, ਤੀਜੇ ਦਿਨ ਮੁੱਕ ਗਿਆ ਏ।
ਮੁੱਕ ਗਿਆ। ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਦੋ ਬੱਚੇ ਇਹ ਹੈਗੇ ਆ ਤੇ ਇੱਕ ਛੋਟੀ ਗੁੜੀਆ, ਉਹਨਾਂ ਦੇ ਘਰ ਵਾਲੇ ਵੀ ਮੌਜੂਦ ਆ। ਮੈਡਮ, ਕਿੰਨਾ ਸਮਾਂ ਹੋਇਆ? ਕੋਈ ਬਹੁਤਾ ਸਮਾਂ ਨਹੀਂ ਹੋਇਆ। ਕਿੰਨਾ ਪੈਸਾ ਦਵਾਈ ਤੇ ਲੱਗਿਆ, ਕਿੰਨਾ ਖਰਚ ਹੋ ਗਿਆ, ਕੀ ਜਿਹੜੀ ਮੰਗ ਹੈਗੀ ਆ, ਕਿਹੜੀ ਅਪੀਲ ਲੋਕਾਂ ਨੂੰ ਕਰਨਾ ਚਾਹੁੰਦੇ?
ਮੈਂ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਸਾਨੂੰ 1 ਸਾਲ ਹੋ ਗਿਆ, ਅਸੀਂ ਇਹਦੇ ਪਿੱਛੇ ਆਪਣਾ ਸਾਰਾ ਘਰ ਅਸੀਂ ਲਾ ਦਿੱਤਾ ਸੀ ਤੇ ਇਹਨਾਂ ਨੂੰ ਕੈਂਸਰ ਸੀ ਪਹਿਲਾਂ। ਪਹਿਲਾਂ ਸਾਨੂੰ ਡਾਕਟਰ ਨੇ ਨਹੀਂ ਦੱਸਿਆ ਸੀ ਇਹਨਾਂ ਨੂੰ ਕੈਂਸਰ ਹੈ। ਅਸੀਂ ਇਹਨਾਂ ਤੇ 10-12 ਲੱਖ ਰੁਪਈਆ ਲਾ ਚੁੱਕੇ ਹਾਂ। ਸਾਡਾ ਕੁਛ ਨਹੀਂ ਰਹਿ ਗਿਆ, ਸਾਡਾ ਸਿਰਫ ਇੱਕ ਘਰ ਹੀ ਰਹਿ ਗਿਆ। ਤੇ ਛੋਟੇ ਛੋਟੇ ਮੇਰੇ ਬੱਚੇ ਨੇ। ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ, ਸਾਡੀ ਮਦਦ ਕੀਤੀ ਜਾਵੇ।
ਤਿੰਨੇ ਬੱਚੇ ਤੁਹਾਡੇ?
ਹਾਂਜੀ। ਆਹ ਵੱਡਾ ਕਾਕੂ 6 ਸਾਲ ਦਾ ਹੈ, ਆਹ 3.5 ਸਾਲ ਦਾ ਹੈ, ਆਹ ਸਾਲ ਦੀ ਕੁੜੀ ਹੈ।
ਤੇ ਕੋਈ ਜ਼ਮੀਨ ਜਾਇਦਾਦ ਨਹੀਂ ਹੈ?
ਨਹੀਂ ਹੈਗੀ।
ਅੱਛਾ, ਕੋਈ ਨੰਬਰ ਹੈਗਾ ਤੁਹਾਡਾ ਜੇ ਲੋਕ ਸੰਪਰਕ ਕਰਨ ਤਾਂ ਕੀ ਨੰਬਰ ਹੈ? ਮੋਬਾਈਲ ਨੰਬਰ ਹੈ ਕੋਈ? ਗੂਗਲ ਪੇ ਨੰਬਰ ਚੱਲਦਾ ਹੋਵੇ?
ਗੂਗਲ ਪੇ ਨਹੀਂ ਚੱਲਦਾ।
ਮੋਬਾਈਲ ਨੰਬਰ ਕੀ ਹੈ? ਉਹਦੇ ਤੇ ਗੂਗਲ ਪੇ ਚਲਾ ਦਿੰਦੇ ਆ।
ਇਹ ਸਾਡਾ ਨੰਬਰ ਹੈਗਾ 9915574674।
ਹਾਂ, ਹੁਣ ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਮਦਦ ਕੀਤੀ ਜਾਵੇ।
ਬਿਲਕੁਲ ਜੀ, ਪਰਿਵਾਰ ਦੀ ਦਾਸਤਾ ਜਿਹੜੀ ਹੈ ਉਹ ਅਸੀਂ ਤੁਹਾਨੂੰ ਦਿਖਾ ਦਿੱਤੀ ਹੈ। ਛੋਟੇ ਛੋਟੇ ਬੱਚੇ ਨੇ। ਗੁਰਮੀਤ 6/1 ਨੂੰ, ਯਾਨੀ ਕਿ 1 ਜਨਵਰੀ ਦੇ ਮਹੀਨੇ ਹੀ 2025 ਦਾ ਇਸ ਪਰਿਵਾਰ ਦੇ ਵਿੱਚ ਦੁੱਖਾਂ ਭਰਾ ਪਹਾੜ ਡਿੱਗਿਆ, ਕਹਿਰ ਵਾਪਰਿਆ। ਪਰਿਵਾਰ ਦਾ ਮੁਖੀ ਗੁਰਮੀਤ ਸਿੰਘ ਕੈਂਸਰ ਕਾਰਨ ਚਲਾ ਗਿਆ, ਜਿਸ ਕਰਕੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਲੱਖਾਂ ਰੁਪਏ ਦਾ ਕਰਜ਼ ਵੀ ਇਸ ਘਰ ਤੇ, ਇੱਕ ਘਰ ਹੀ ਘਰ ਰਹਿ ਗਿਆ, ਉਹ ਵੀ ਕਰਜ਼ੇ ਦੇ ਨਾਲ ਡੁੱਬਿਆ ਹੋਇਆ ਘਰ ਹੈ। ਇਹ ਪਰਿਵਾਰ ਆਖਰ ਜਾਵੇ ਤਾਂ ਜਾਵੇ ਕਿੱਥੇ? ਜਿੰਨੇ ਵੀ ਸਮਾਜ ਸੇਵੀ ਇਸ ਵੀਡੀਓ ਨੂੰ ਦੇਖ ਰਹੇ ਹੈਗੇ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਜਿੰਨਾ ਹੋ ਸਕਦਾ ਹੈ। ਅਸੀਂ ਇਹਨਾਂ ਦਾ ਗੂਗਲ ਪੇ ਨੰਬਰ ਵੀ ਚਲਾ ਦਿੰਦੇ ਹਾਂ ਇਸੇ ਨੰਬਰ ਤੇ, ਤੇ ਗੂਗਲ ਪੇ ਤੁਸੀਂ ਇਹਨਾਂ ਨੂੰ ਪੇਮੈਂਟ ਕਰ ਸਕਦੇ ਹੋ, ਜਾਂ ਐਡਰੈਸ ਹੈਗਾ ਤੁਲਸੀ ਵਾਲਾ ਪਿੰਡ ਐਂਟਰ ਹੋਣ ਤੋਂ ਪਹਿਲਾਂ ਹੀ ਇਹਨਾਂ ਦਾ ਖੱਬੇ ਹੱਥ ਘਰ ਪੈਂਦਾ ਹੈਗਾ। ਘਰ 'ਚ ਪਹੁੰਚ ਕੇ ਵੀ ਤੁਸੀਂ ਰਾਸ਼ਨ ਜਾਂ ਹੋਰ ਸਮੱਗਰੀ ਹੈ ਇਸ ਪਰਿਵਾਰ ਤੱਕ ਜ਼ਰੂਰ ਪਹੁੰਚਾ ਦਿਓ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। GURUHARSAHAI LIVE team ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈਗੀ ਆ ਅਜਿਹੇ ਪਰਿਵਾਰਾਂ ਨੂੰ ਅੱਗੇ ਲਿਆਂਦਾ ਜਾਵੇ ਜਿਹੜੇ ਗਰੀਬੀ ਰੇਖਾ ਦੇ ਵਿੱਚ ਰਹਿ ਰਿਹਾ, ਜਿਨ੍ਹਾਂ ਪਰਿਵਾਰਾਂ ਦੀ ਸੁਣਨ ਵਾਲਾ ਕੋਈ ਨਹੀਂ ਆ, ਉਹਨਾਂ ਲਈ ਇੱਕ ਆਸ ਜਿਹੜੀ ਅਸੀਂ ਆ ਤੁਹਾਡੇ ਥਰੂ ਲੈ ਕੇ ਆਉਂਦੇ ਹੈਗੇ ਆ, ਤੁਹਾਡੇ ਤੱਕ ਉਹ ਵੀਡੀਓ ਲੈ ਕੇ ਆਉਂਦੇ ਹੈਗੇ ਆ ਕਿ ਉਹਨਾਂ ਪਰਿਵਾਰਾਂ ਦੀ ਮਦਦ ਹੋ ਸਕੇ। ਪਹਿਲਾਂ ਵੀ ਤੁਸੀਂ ਕਾਫੀ ਵੀਡੀਓ ਨੂੰ ਇਸ ਤਰ੍ਹਾਂ ਦੀਆਂ ਨੂੰ ਪਿਆਰ ਦਿੱਤਾ ਤੇ ਲੋਕਾਂ ਦੀ ਮਦਦ ਕੀਤੀ, ਅੱਗੇ ਵੱਧ ਕੇ ਸਮਾਜ ਸੇਵੀ ਆਏ। ਹੁਣ ਵੀ ਅਪੀਲ ਜਿਹੜੀ ਉਹ ਅਸੀਂ ਆਪਣੇ ਵੱਲੋਂ ਵੀ ਕਰ ਦਿੰਦੇ ਹਾਂ। ਦੇਖਦੇ ਰਹੋ GURUHARSAHAI LIVE।